Viewers, welcome back to our program. ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਅਸਮਾ ਚੀਮਾ ਜੀ ਦਾ। ਇਹ ਲਿਖਦੇ ਹਨ, ਮੈਂ ਇਸ ਚੈਨਲ ਦੁਆਰਾ ਡਾਕਟਰ ਅਮਰਜੀਤ ਸਿੰਘ ਸਾਹਿਬ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ। ਮੈਂ ਇਹ ਪ੍ਰੋਗਰਾਮ ਪਹਿਲੀ ਵਾਰ ਦੇਖਿਆ ਤੇ ਯਕੀਨ ਕਰੋ ਕਿ ਸਾਰਾ ਦਿਨ ਦੇਖਦੀ ਰਹੀ। ਡਾਕਟਰ ਸਾਹਿਬ, ਵੈਸੇ ਤਾਂ ਮੈਂ ਮੁਸਲਮਾਨ ਹਾਂ, ਪਰ ਮੇਰੇ ਪੁਰਖੇ ਸਿੱਖ ਸਨ। ਇਸ ਕਰਕੇ pakistan ਦੇ ਲੋਕ ਸਿੱਖਾਂ ਨਾਲ ਬਹੁਤ ਲਗਾਅ ਰੱਖਦੇ ਹਨ ਤੇ ਸਾਡਾ ਧਰਮ ਵੀ ਇਹੀ ਕਹਿੰਦਾ ਹੈ। ਡਾਕਟਰ ਸਾਹਿਬ, ਤੁਸੀਂ ਪਹਿਲੇ ਇੰਡੀਅਨ ਹੋ ਜੋ ਪਾਕਿਸਤਾਨੀਆਂ ਦੀ ਸੋਚ ਨੂੰ ਸਮਝ ਸਕੇ ਹੋ। ਤੁਸੀਂ ਇੱਕ ਪ੍ਰੋਗਰਾਮ ਵਿੱਚ ਕਿਹਾ ਸੀ ਕਿ ਪਤਾ ਨਹੀਂ pakistan ਦੇ ਸਿਆਸੀ ਲੀਡਰ ਇੰਡੀਅਨ ਲੀਡਰਾਂ ਕੋਲੋਂ ਕਿਉਂ ਇੰਨਾ ਡਰਦੇ ਹਨ। ਗੱਲ ਇਹ ਹੈ ਕਿ ਉਹਨਾਂ ਦੇ ਈਮਾਨ ਕਮਜ਼ੋਰ ਨੇ। ਜੇ ਈਮਾਨ ਪੱਕਾ ਹੁੰਦਾ ਤਾਂ ਤੁਹਾਡੇ ਵਾਂਗ ਜਾਨ ਜੋਖਮ ਵਿੱਚ ਪਾ ਕੇ ਸਿਰਫ ਇੱਕ ਅੱਲਾ ਕੋਲੋਂ ਡਰਦੇ। ਪਰ ਮੈਂ ਤੁਹਾਨੂੰ ਯਕੀਨ ਦਿਵਾਉਂਦੀ ਹਾਂ ਕਿ pakistan ਦੀ ਨਵੀਂ ਪੀੜ੍ਹੀ ਐਦਾਂ ਦੀ ਨਹੀਂ ਹੈ। pakistan ਵਿੱਚ ਹੁਣ ਬਹੁਤ ਸਿਆਣਪ ਲੋਕਾਂ ਵਿੱਚ ਆ ਚੁੱਕੀ ਹੈ। ਹੁਣ ਸਰਕਾਰ ਡਰਦੀ ਹੈ ਕਿ ਜੇ ਟਿਕਣਾ ਹੈ ਤਾਂ ਕੁਝ ਕਰਨਾ ਪਊ। ਇੱਕ ਭਾਈ ਸਾਹਿਬ ਨੇ ਤੁਹਾਨੂੰ ਪੁੱਛਿਆ ਸੀ ਕਿ Khalistan ਲਈ ਪਾਕਿਸਤਾਨੀ punjab ਦੀ ਜ਼ਮੀਨ ਵੀ ਆਉਣੀ ਚਾਹੀਦੀ ਹੈ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ Khalistan india ਵਿੱਚ ਤਾਂ ਹੈ, ਪਰ pakistan ਵਿੱਚ ਤੁਹਾਨੂੰ ਕਦੇ ਕੋਈ ਮੁਸ਼ਕਲ ਨਹੀਂ ਆਵੇਗੀ। ਤੁਸੀਂ ਕਦੇ ਵੀ ਇੱਥੇ ਆ ਸਕਦੇ ਹੋ। ਦੇਖੋ, ਅਸੀਂ ਮੁਸਲਮਾਨ ਹੋਣ ਦੇ ਨਾਤੇ ਸਾਊਦੀ ਅਰਬ ਨੂੰ ਆਪਣਾ ਹੀ ਮੁਲਕ ਮੰਨਦੇ ਹਾਂ, ਪਰ ਜੇ ਅਸੀਂ ਕਹੀਏ ਕਿ ਇਹ ਸਾਨੂੰ ਦੇ ਦਿਓ, ਇਹ ਹੋ ਸਕਦਾ ਹੈ? ਜਿਹੜੇ ਲੋਕ ਇਵੇਂ ਦੀਆਂ ਗੱਲਾਂ ਕਰਦੇ ਹਨ, ਉਹ ਤੁਹਾਨੂੰ ਸਾਡੇ ਨਾਲ ਲੜਾਉਣਾ ਚਾਹੁੰਦੇ ਹਨ। ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਸਿਰਫ ਪਾਕਿਸਤਾਨੀ ਫੌਜ ਤੋਂ ਖਤਰਾ ਹੈ। ਇਹ ਹੈ ਹਮਸਾਇਆਂ ਦੀ ਮਦਦ ਤੁਹਾਡੀ ਆਪਣੀ ਸ਼ਕਤੀ ਅਤੇ ਸਾਡੀ ਸ਼ਕਤੀ ਲਈ ਜ਼ਰੂਰੀ ਹੈ। ਤੁਹਾਨੂੰ ਇਹਨਾਂ ਹਿੰਦੂਆਂ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ। ਇਹ ਹਿੰਦੂ ਵਿਚਾਰੇ ਰਿਗਰੈਟ ਦੇ ਮਾਰੇ ਅੱਜ ਤੱਕ ਭਾਰਤ ਦੀ ਵੰਡ ਅਤੇ pakistan ਦੀ ਹੋਂਦ ਨੂੰ ਨਹੀਂ ਮੰਨ ਸਕੇ ਤੇ ਇਹ Khalistan ਕਿਵੇਂ ਮੰਨਣਗੇ? ਇਹ ਚਾਹਣਗੇ ਕਿ ਤੁਸੀਂ ਸਾਡੇ ਖਿਲਾਫ ਹੋ ਜਾਓ, ਪਰ ਤੁਹਾਨੂੰ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ ਹੈ। ਸਮਝਦਾਰੀ ਇਹ ਹੈ ਕਿ ਪਹਿਲਾਂ ਸਿੱਖ ਭਰਾਵਾਂ ਨੂੰ ਇਕੱਠਾ ਕਰੋ, ਫਿਰ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਜੀ ਡਾਕਟਰ ਸਾਹਿਬ।
ਭੈਣ ਜੀ ਆਸਮਾ ਚੀਮਾ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ।
ਉਹਨਾਂ ਨੇ ਸਾਡੇ ਲਈ ਸ਼ਲਾਘਾ ਵਾਲੇ ਸ਼ਬਦ ਕਹੇ ਨੇ। ਸਾਡੇ ਲਈ ਹੋਰ ਵੀ ਮਾਣ ਹੁੰਦਾ ਜਦੋਂ ਕਿ ਵਾਹਗਾ ਪਾਰ ਪਰ ਉਸ punjab ਦੇ ਪੰਜ ਦਰਿਆਵਾਂ ਦੀ ਧਰਤੀ ਦਾ ਕੋਈ ਵੀ ਜਾਇਆ ਜਾਂ ਜਾਈ ਉਸ ਸਾਂਝ ਨੂੰ ਮਹਿਸੂਸ ਕਰਦਾ ਹੈ ਜਿਹੜੀ ਕਿ ਜਿੱਥੇ ਮਜ਼ਹਬਾਂ ਦੀ ਸਾਂਝ ਹੈ ਸਿੱਖੀ ਔਰ ਇਸਲਾਮ ਦੀ, ਉਸ ਨਾਲੋਂ ਵੀ ਵੱਧ ਕੇ ਜਿਹੜੀ ਸਾਡੀ ਜ਼ਬਾਨ ਦੀ ਸਾਂਝ ਹੈ, ਬੋਲੀ ਦੀ ਸਾਂਝ ਹੈ, ਕਲਚਰ ਦੀ ਸਾਂਝ ਹੈ, ਜਿਸ ਨੂੰ ਅਸੀਂ ਉਸ ਸਾਰੇ ਖਿੱਤੇ ਦੇ ਵਿੱਚ 6-7 ਹਜ਼ਾਰ ਸਾਲ ਦੀ ਉਹ ਧਰਤੀ ਇੰਡਸ ਵੈਲੀ ਸਿਵਲਾਈਜੇਸ਼ਨ ਤੋਂ ਲੈ ਕੇ ਹੁਣ ਤੱਕ ਉਸ ਦਾ ਇੱਕ ਆਪਣਾ ਮੁਕਾਮ ਹੈ।
ਜੀ।
ਇਹ ਵੱਖਰੀ ਗੱਲ ਹੈ ਕਿ ਸਾਡੇ ਵਾਲੇ ਹਿੱਸੇ 'ਚ ਇਸ ਧਰਤੀ ਦੇ ਜਾਏ ਪੰਜਾਬੀ ਹਿੰਦੂ ਆਪਣੀ ਬੋਲੀ ਤੋਂ ਮੁਨਕਰ ਹੋਏ, ਆਪਣੇ ਤਹਿਜ਼ੀਬ ਤੋਂ ਮੁਨਕਰ ਹੋਏ ਔਰ ਉਹਨਾਂ ਨੇ punjab ਦੇ ਦਰਿਆਵਾਂ ਦੀ ਤਹਿਜ਼ੀਬ ਨਾਲ ਸਾਂਝ ਨਾਲੋਂ ਜ਼ਿਆਦਾ ਗੰਗਾ ਜਮਨਾ ਦੀ ਤਹਿਜ਼ੀਬ ਨੂੰ ਉਹਨਾਂ ਨੇ ਪ੍ਰੈਫਰ ਕੀਤਾ, ਉਹਦੇ ਨਾਲ ਸਾਂਝ ਪਾਈ।
ਜੀ।
ਬੇਸ਼ੱਕ 47 ਤੋਂ ਬਾਅਦ ਪੰਜਾਬੀ ਜ਼ਬਾਨ ਦੇ ਹਵਾਲੇ ਨਾਲ ਈਵਨ ਪਾਕਿਸਤਾਨੀ punjab ਦੇ ਵਿੱਚ ਵੀ ਕੋਈ ਸਿਚੁਏਸ਼ਨ ਇਸ ਕਿਸਮ ਦੀ ਨਹੀਂ ਬਣੀ ਉਰਦੂ ਨੂੰ ਕੌਮੀ ਜ਼ਬਾਨ ਮੰਨਣ ਤੋਂ ਬਾਅਦ, ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜਿਸ ਪੁਰਖਲੂਸ ਅੰਦਾਜ਼ ਦੇ ਨਾਲ ਨਿੱਘੇ ਮਾਹੌਲ ਦੇ ਵਿੱਚ ਪਾਕਿਸਤਾਨੀ ਆਵਾਮ ਮਿਲਦੇ ਨੇ, ਲੋਕ ਮਿਲਦੇ ਨੇ। ਪਿਛਲੇ ਦਿਨਾਂ 'ਚ ਇੱਕ ਲਾਹੌਰ ਬੇਸਡ ਜਿਹੜੇ ਨੇ ਪੱਤਰਕਾਰ ਵੀ ਨੇ ਔਰ ਐਕਟਿਵਿਸਟ ਵੀ ਨੇ, ਉਹਨਾਂ ਦੀ ਬੇਟੀ ਦੀ ਜਿਹੜੀ ਹੈ ਸ਼ਾਦੀ ਸੀ ਵਾਸ਼ਿੰਗਟਨ DC 'ਚ, ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਔਰ ਮੈਂ ਦੱਸਿਆ ਕਿ ਵੀ ਮੈਂ ਨਿਊਯਾਰਕ ਹਾਂ, ਇਸ ਵੀਕਐਂਡ ਮੈਂ ਆ ਨਹੀਂ ਸਕਾਂਗਾ।
ਜੀ।
ਫਿਰ ਕਹਿਣ ਲੱਗੇ ਜੀ ਆਪਣਾ ਤੁਸੀਂ ਕੋਈ ਨੁਮਾਇੰਦਾ ਭੇਜ ਦਿਓ, ਤੇ ਉੱਥੋਂ ਸਾਡੇ ਮਿੱਤਰ ਬਲਵਿੰਦਰ ਸਿੰਘ ਚੱਠਾ ਔਰ ਹਰਿੰਦਰਵੀਰ ਸਿੰਘ ਵੜੈਚ ਉਹ ਆਪਣੀਆਂ ਸਿੰਘਣੀਆਂ ਦੇ ਨਾਲ ਗਏ ਉਸ ਸਮਾਗਮ, ਔਰ ਉਹ ਦੱਸ ਰਹੇ ਸੀ ਕਿ ਜੀ ਜਿੰਨਾ ਪਿਆਰ ਔਰ ਜਿੰਨਾ ਰਿਸਪੈਕਟ ਸਾਨੂੰ ਉਹ ਸਾਰੀ ਕਰਾਊਡ ਦੇ ਵਿੱਚ ਮਿਲਿਆ ਕਿ ਵੀ ਉਹ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਵੀ ਉਹਨਾਂ ਨੂੰ ਭੁੱਲ ਗਿਆ ਵੀ ਉਹਨਾਂ ਦੀਆਂ ਵੀ ਜ਼ਿੰਮੇਵਾਰੀਆਂ ਨੇ ਜਾਂ ਉਹਨਾਂ ਦੀ ਬੇਟੀ ਦਾ ਵਿਆਹ ਹੈ, ਔਰ ਉਹ ਸਾਡੇ ਮਗਰ ਹੀ ਰਹੇ, ਸਾਨੂੰ ਹੀ ਨਾਲ ਲੈ ਲੈ ਕੇ ਸਾਰਿਆਂ ਨੂੰ ਕਿ ਸਾਡੇ ਸਰਦਾਰ ਭਾਈ ਆਏ ਨੇ।
ਜੀ।
ਸੋ ਮੈਂ ਸਮਝਦਾ ਕਿ ਵੀ ਇਹ ਇੱਕ ਬੜੀ ਯੂਨੀਕ ਗੱਲ ਹੈ, ਔਰ ਜਿਵੇਂ ਉਹਨਾਂ ਨੇ ਸਾਂਝ ਦੀ ਗੱਲ ਵੀ ਕੀਤੀ ਕਿ ਕਿਸ ਕਿਸਮ ਦੀ ਸਾਂਝ ਹੈ, ਔਰ ਇੱਕ ਗੱਲ ਉਹਨਾਂ ਨੇ ਬੜੀ ਚੰਗੀ ਕੀਤੀ ਜਿਹੜੀ ਮੈਂ ਸਮਝਦਾ ਕਿ ਉਹਨਾਂ ਨੇ ਕਿਹਾ ਕਿ ਵੀ ਕਿਉਂ ਨਹੀਂ ਪਾਕਿਸਤਾਨੀ ਲੀਡਰ, ਇਹਦੇ ਬਾਵਜੂਦ ਕਿ pakistan ਦੀ ਫੌਜ ਦੀ ਜਿਵੇਂ ਉਹਨਾਂ ਨੇ ਗੱਲ ਕੀਤੀ, pakistan ਇੱਕ ਨਿਊਕਲੀਅਰ ਪਾਵਰ ਹੈ, ਨਿਊਕਲੀਅਰ ਤੋਂ ਪਹਿਲਾਂ ਤੱਕ ਤਾਂ ਸੀ ਕਿ ਵੀ ਰਵਾਇਤੀ ਹਥਿਆਰਾਂ ਨਾਲ ਉਹ ਸ਼ਾਇਦ ਆਪਣੇ ਆਪ ਨੂੰ ਲੰਬਾ ਵਕਤ ਡਿਫੈਂਡ ਨਾ ਕਰ ਸਕਣ, ਲੇਕਿਨ ਉਹਨਾਂ ਨੇ ਕਿਹਾ ਕਿ ਵੀ ਗੱਲ ਈਮਾਨ ਦੀ ਕਮੀ, ਔਰ ਇਹ ਜਿਹੜਾ ਈਮਾਨ ਹੁੰਦਾ ਹੈ ਇਹ ਤੁਹਾਨੂੰ ਤਾਕਤ ਦਿੰਦਾ ਹੈ।
ਜੀ। ਜੀ।
ਜਿਵੇਂ ਮੈਂ ਅਕਸਰ ਕਹਿੰਦਾ ਵੀ ਸੱਚ ਦਾ ਆਪਣਾ ਭਾਰ ਬੜਾ ਹੁੰਦਾ, ਜਿਹੜਾ ਬੰਦਾ ਈਮਾਨ ਦੇ ਉੱਤੇ ਖਲੋਤਾ ਹੈ ਉਹ ਫਿਰ ਜਿਹੜਾ ਉਹ ਜਿਹਨੂੰ ਮਰਜ਼ੀ ਚੈਲੰਜ ਕਰਦੇ। ਗੁਰੂ ਸਾਹਿਬਾਨ ਜਾਂ ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਏ ਸੀ ਸੱਚ ਕੀ ਬੇਲਾ, ਕੀ ਸੀ?
ਸੱਚ ਸੁਣਾਏ ਸੀ ਸੱਚ ਕੀ ਬੇਲਾ।
ਇਹ ਈਮਾਨ ਹੈ। ਔਰ ਜਦੋਂ ਈਮਾਨ ਕਮਜ਼ੋਰ ਹੋਏ, ਹੁਣ ਇਸੇ ਲਈ ਅਸੀਂ ਫਿਰ ਜਦੋਂ ਈਮਾਨ ਕਮਜ਼ੋਰ ਹੁੰਦਾ ਸੀ ਕਹਿੰਦੇ ਬੇਈਮਾਨ, ਕਾਹਲੀ ਕਾਹਲੀ ਤਾਂ ਅਸੀਂ ਬੇਈਮਾਨੀ ਬੇਈਮਾਨੀ ਕਹਿੰਦੇ ਨੇ, ਪਰ ਹੈ ਤਾਂ ਬੇਈਮਾਨ।
ਜੀ।
ਦੋ ਚੀਜ਼ਾਂ ਨੇ, ਇੱਕ ਈਮਾਨ ਹੈ ਤੇ ਜਿਹੜਾ ਈਮਾਨ ਤੇ ਖਲੋਤਾ ਸੀ ਕਹਿੰਦਾ ਇਮਾਨਦਾਰ, ਕਿ ਭਾਈ ਇਹ ਈਮਾਨ ਵਾਲਾ।
ਜੀ।
ਸੋ ਈਮਾਨ ਦੇ ਵਿੱਚ ਸਭ ਕੁਝ ਹੀ ਆ ਜਾਂਦਾ ਹੈ। ਈਮਾਨ ਦੇ ਵਿੱਚ ਜਿਹੜੀ ਤੁਹਾਡੀ ਇੰਟੈਗ੍ਰਿਟੀ ਹੈ, ਤੁਹਾਡਾ ਕਰੈਕਟਰ ਹੈ, ਤੁਹਾਡਾ ਇੱਕ ਸ਼ਖਸੀਅਤ ਹੋਣਾ ਹੈ, ਤੁਹਾਡਾ ਇੱਕ ਸੂਰਬੀਰ ਬਚਨ ਕੇ ਬਲੀ ਆਪਣੀ ਬੋਲ ਪੁਗਾਉਣ ਵਾਲਾ ਹੋਣਾ ਹੈ, ਜਿੱਥੇ ਤੁਸੀਂ ਖੜੇ ਹੋ ਉੱਥੇ ਖੜੇ ਹੋ, ਤੁਸੀਂ ਕੋਈ ਸੌਦੇਬਾਜ਼ੀ ਨਹੀਂ ਕਰਦੇ, ਤੁਸੀਂ ਕੋਈ ਆਪਣਾ ਮੁੱਲ ਨਹੀਂ ਪਵਾਉਂਦੇ, ਰਾਤ ਹੋਰ ਦਿਨੇ ਹੋਰ ਸਵੇਰੇ, ਤੁਸੀਂ ਚੁਗਲਖੋਰ ਨਹੀਂ ਹੋ, ਇੱਧਰਲੀਆਂ ਗੱਲਾਂ ਚੁੱਕ ਕੇ ਉੱਧਰ ਨਹੀਂ ਕਰਦੇ, ਉੱਧਰਲੀਆਂ ਕਰਕੇ।
ਜੀ।
ਸੋ ਈਮਾਨ ਬਹੁਤ ਵੱਡਾ ਸ਼ਬਦ ਹੈ, ਕਿਉਂਕਿ ਜਦੋਂ ਈਵਨ ਛੇਵੇਂ ਪਾਤਸ਼ਾਹ ਦੇ ਨਾਲ ਅਸੀਂ ਸ਼ਬਦ ਜੋੜਦੇ ਹਾਂ ਕਿ ਜਦੋਂ ਉਹਨੇ ਗੁਜਰਾਤ ਦੇ ਪਾਕਿਸਤਾਨੀ ਦੇ ਵਿੱਚ ਹੀ ਹੈ ਗੁਜਰਾਤ ਜ਼ਿਲ੍ਹਾ, ਉੱਥੋਂ ਦਾ ਦੌਲੇ ਸ਼ਾਹ ਨੇ ਪੁੱਛਿਆ ਸੀ ਕਿ ਵੀ ਇਹ ਤੁਹਾਡਾ ਕੀ ਹੈ ਕਿ ਤੁਸੀਂ ਗ੍ਰਸਤੀ ਵੀ ਹੋ, ਬੱਚੇ ਵੀ ਨੇ, ਦੂਜੇ ਵੀ ਨੇ। ਉਹਨਾਂ ਨੇ ਕਿਹਾ ਸੀ ਔਰਤ ਈਮਾਨ, ਦੌਲਤ ਗੁਜ਼ਰਾਨ, ਪੁੱਤਰ ਨਿਸ਼ਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ, ਸ਼ਸਤਰ ਗਰੀਬ ਕੀ ਰੱਖਿਆ, ਜਰਵਾਣੇ ਕੀ ਪੱਖਿਆ।
ਜੀ। ਪੱਕਿਆ।
ਸੋ ਹੁਣ ਔਰਤ ਦੇ ਨਾਲ ਈਮਾਨ ਜੁੜਿਆ ਹੁੰਦਾ, ਔਰ ਜਦੋਂ ਤੁਸੀਂ ਇਸ ਲੈਂਗੁਏਜ ਗੱਲ ਕਰਦੇ ਹੋ ਕਿ ਵੀ ਪੋਲੀਟੀਕਲੀ ਜਿਹੜੇ ਲੋਕ ਇਮਾਨਦਾਰ ਹੋਣਗੇ, ਕਰਪਟ ਨਹੀਂ ਹੋਣਗੇ, ਉਹਨਾਂ 'ਚ ਹੀ ਹੌਸਲਾ ਹੋਏਗਾ। ਬੇਈਮਾਨ, ਸਾਡੇ ਪੰਜਾਬੀ 'ਚ ਇੱਕ ਐਕਸਪ੍ਰੈਸ਼ਨ ਹੈ, ਮੂੰਹ ਖਾਂਦਾ ਅੱਖਾਂ ਸ਼ਰਮਾਂਦੀਆਂ।
ਜੀ।
ਜਦੋਂ ਤੁਸੀਂ ਇਹਦਾ ਖਾ ਰਹੇ ਹੁੰਦੇ ਹੋ, ਅੱਖਾਂ ਤਾਂ ਸ਼ਰਮਾ ਰਹੀਆਂ ਹੁੰਦੀਆਂ, ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਤੁਸੀਂ ਗੱਲਾਂ ਥੋੜ੍ਹੀ ਕਰ ਸਕਦੇ ਹੋ, ਤੇ ਉਹਨੂੰ ਚੈਲੰਜ ਥੋੜ੍ਹੀ ਕਰ ਸਕਦੇ ਹੋ। ਔਰ ਉਹਨਾਂ ਨੇ ਬੜੇ ਖੂਬਸੂਰਤ ਅੰਦਾਜ਼ 'ਚ ਇਸ ਗੱਲ ਨੂੰ ਹੈਂਡਲ ਕੀਤਾ। ਜਿਹੜੇ ਕਹਿੰਦੇ ਨੇ ਜੀ ਜੇ Khalistan ਬਣਨਾ ਹੈ ਤੇ ਜੀ ਰਣਜੀਤ ਸਿੰਘ ਦਾ ਰਾਜ ਤਾਂ ਉੱਧਰ ਸੀ, ਫਿਰ pakistan 'ਚ ਵੀ ਬਣਾ। ਉਹਨਾਂ ਨੇ ਕਿਹਾ ਜੀ ਤੁਸੀਂ ਸਾਡੇ ਹਮਸਾਏ ਹੋ, ਸਾਡੇ ਗੁਆਂਢੀ ਹੋ, ਸਾਡੇ ਆਪਣੇ ਹੋ, ਇਹ ਸਮਝੋ ਤੁਹਾਡਾ ਹੀ ਮੁਲਕ ਹੈ।
ਜੀ।
ਉਹਨਾਂ ਨੇ ਕਿਹਾ ਵੀ ਜਿਵੇਂ ਸਾਊਦੀ ਅਰੇਬੀਆ ਹੈ, ਸਾਡਾ ਹਮ ਮਜ਼ਹਬ ਮੁਲਕ ਹੈ, ਅਸੀਂ ਉਹਨਾਂ ਨਾਲ ਬਹੁਤ ਕਲੋਜ਼ ਹੈ, ਪਰ ਇਹ ਤਾਂ ਨਹੀਂ ਹੈ ਵੀ ਉਹ ਕਹਿਣ ਵੀ ਤੁਸੀਂ ਸਾਡੀ ਜ਼ਮੀਨ ਲੈ ਲਓ ਤੇ ਅਸੀਂ ਕਹੀਏ, ਪਰ ਦੁੱਖ ਸੁੱਖ ਵੇਲੇ ਅਸੀਂ ਨਾਲ ਹੈ ਇਸੇ ਤਰ੍ਹਾਂ। ਔਰ ਇਹ ਬੜੀ ਵੱਡੀ ਗੱਲ ਹੈ ਜੇ ਉਹਨਾਂ ਨੇ ਇੱਕ ਇਸਲਾਮਿਕ ਮੁਲਕ ਦੇ ਹਮਸਾਏ ਹੋਣ ਦੀ ਗੱਲ ਨੂੰ ਸਿੱਖਾਂ ਦੇ ਨਾਲ, Khalistan ਦੇ ਨਾਲ ਜੋੜ ਕੇ ਕਿਹਾ, ਇਹ ਸ਼ੋਅ ਕਰਦਾ ਹੈ ਕਿ ਵੀ ਕਿਵੇਂ ਇਹਨਾਂ ਦਾ, ਬੀਬੀ ਜੀ ਦਾ, ਅਸਮਾ ਚੀਮਾ ਜੀ ਦਾ ਸੱਚਮੁੱਚ ਜਿਹੜੀ ਉਹਨਾਂ ਨੇ ਕਿਹਾ ਇਹ ਕਨਵਿਕਸ਼ਨ ਹੈ।
ਜੀ।
ਔਰ ਇਹ ਗੱਲ ਨਹੀਂ ਹੈ, ਮੈਨੂੰ ਯਾਦ ਹੈ ਵੀ ਅਸੀਂ Khalistan ਅਫੇਅਰ ਸੈਂਟਰ ਜਦੋਂ ਵਾਸ਼ਿੰਗਟਨ DC ਖੋਲ੍ਹਿਆ ਤੇ 1944 ਐਂਡ ਦੀ ਗੱਲ ਹੈ, ਤੇ ਸਾਡੇ ਕੋਲ 2 ਰੂਮ ਸਵੀਟ ਹੈ ਉੱਥੇ, ਤੇ ਕਸ਼ਮੀਰੀ ਸੱਜਣ ਸ਼ੇਖ ਸਾਹਿਬ ਜਿਹਨਾਂ ਦਾ ਮੈਂ ਜ਼ਿਕਰ ਕਰਦਾ ਉਹ ਵੀ ਨਾਲ ਸੀ। ਤੇ ਮੈਂ ਬਾਹਰ ਬੈਠਾ ਤੇ ਉੱਥੋਂ 3-4 ਬੀਬੀਆਂ ਲੰਘ ਰਹੀਆਂ ਸੀ, ਕੋਰੀਡੋਰ ਹੈ ਕਿਉਂਕਿ ਉਹਦੇ 'ਚ ਹੀ ਨੈਸ਼ਨਲ ਪ੍ਰੈਸ ਕਲੱਬ ਦੂਜਾ ਤੀਜਾ, ਤੇ ਪੰਜਾਬੀ ਸੂਟਾਂ 'ਚ ਉਹਨਾਂ ਦੇ ਸਿਰ ਢਕੇ ਹੋਏ, ਤੇ ਕੁਰਦੇ ਕੁਰਦੇ ਅੱਗੇ ਗਈਆਂ ਤੇ ਦਰਵਾਜ਼ਾ ਖੋਲ੍ਹ ਕੇ ਅੰਦਰ ਆ ਗਈਆਂ।
ਜੀ।
ਤੇ ਕਹਿੰਦੇ ਅਸੀਂ ਕਿਹਾ ਲਓ ਸਾਡਾ ਤਾਂ ਸਿੱਖ ਭਰਾ ਬੈਠੇ ਆ, ਅਸੀਂ ਤਾਂ ਕਿਹਾ ਇੱਦਾਂ ਥੋੜ੍ਹੀ ਬਿਨਾਂ ਅਸੀਂ ਦੁਆ ਸਲਾਮ ਕੀਤੇ ਬਿਨਾਂ ਥੋੜ੍ਹੀ ਜਾਣਾ। ਤੇ ਬਾਅਦ 'ਚ ਸ਼ੇਖ ਸਾਹਿਬ ਵੀ ਆ ਗਏ ਤੇ ਉਹ ਅਸੀਂ ਉਹਨਾਂ ਨੂੰ ਬਿਠਾ ਕੇ ਚਾਹ ਵਗੈਰਾ ਸਰਵ ਕੀਤੀ। ਤੇ ਸ਼ੇਖ ਸਾਹਿਬ ਕਹਿੰਦੇ ਵੀ ਇਹ ਸਾਡੀ ਤਹਿਜ਼ੀਬ 'ਚ ਜਿੱਥੇ ਕਿ ਆਪਣੇ ਕਹਿੰਦੇ ਪਾਕਿਸਤਾਨੀ ਹੁੰਦੇ ਤਾਂ ਉਹਨਾਂ ਨਹੀਂ ਸੀ ਜਾਣਾ ਵੀ ਇਹਨਾਂ ਦਾ ਪਤਾ ਨਹੀਂ ਕੀ ਇਹਨਾਂ ਦੀ ਨਹੀਂ ਹੈ, ਵੀ ਸਿੱਖਾਂ ਦੇ ਨਾਲ ਇਹੋ ਜਿਹੀ ਸਾਂਝ ਹੈ। ਉਹਨਾਂ ਨੇ ਕਿਹਾ ਜੀ ਇਹ ਜਿਨ੍ਹਾਂ ਦੀਆਂ ਮਤਲਬ ਜਵਾਨ ਲੜਕੀਆਂ ਉਹ ਅੰਦਰ ਆ ਗਈਆਂ ਕਿ ਜੀ ਸਾਡੇ ਭਰਾ, ਸਿੱਖ ਭਰਾ ਸਾਡਾ ਬੈਠਾ, ਅਸੀਂ ਮਿਲ ਕੇ ਜਾਣਾ।
ਜੀ।
ਸੋ ਇਹ ਜਿਹੜਾ, ਔਰ ਮੈਨੂੰ ਜਦੋਂ ਇਹਨਾਂ ਨੇ ਅੱਜ ਫਾਰਵਰਡ ਕੀਤਾ ਫੇਸਬੁੱਕ ਤੋਂ ਹੀ ਇਹ ਮੈਸੇਜ, ਤੇ ਮੈਨੂੰ ਚੰਗਾ ਲੱਗਾ। ਮੈਂ ਕਿਹਾ ਕਿ ਵੀ ਇਕੱਲਾ ਇਹ ਨਹੀਂ ਹੈ, ਅਸੀਂ ਕਈ ਵਾਰੀ ਮੇਲ ਪ੍ਰਧਾਨ ਸੁਸਾਇਟੀ ਦੀ ਗੱਲ ਕਰਦੇ ਹਾਂ, ਦੂਜਾ ਬੀਬੀ ਨੇ ਦੇਖਿਆ ਸ਼ੋਅ, ਉਹਨਾਂ ਨੇ ਕਿਹਾ ਮੈਂ ਸਾਰਾ ਦਿਨ ਦੇਖਦੀ ਰਹੀ, ਫਿਰ ਉਹਨਾਂ ਹੌਸਲਾ ਕਰਕੇ ਲਿਖਿਆ ਔਰ ਇਮਾਨਦਾਰੀ ਨਾਲ ਉਹਨਾਂ ਨੇ ਆਪਣਾ ਜਿਹੜਾ ਪੁਆਇੰਟ ਆਫ View ਹੈ ਉਹ ਲਿਆਂਦਾ।
ਧਿਆਨ ਕੀਤਾ।
ਔਰ ਅਖੀਰ 'ਚ ਉਹਨਾਂ ਨੇ ਕਿਹਾ ਕਿ ਵੀ ਇਹਨਾਂ ਤੇ ਇਤਬਾਰ ਨਾ ਕਰਿਓ, ਇਹਨਾਂ ਨੂੰ ਤਾਂ ਹਸਦ ਹੈ। ਉਹਨਾਂ ਨੇ ਸ਼ਬਦ ਵੀ ਹਸਦ ਯੂਜ਼ ਕੀਤਾ ਵੀ ਇਹ ਤਾਂ pakistan ਹੀ ਐਕਸੈਪਟ ਕੀਤਾ ਇਹਨਾਂ ਨੇ ਕਿ 1947 ਦਾ ਜਿਹੜਾ ਉਹ ਡਿਵੀਜ਼ਨ ਹੋਈ ਹੋਈ ਹੈ, ਉਹਨਾਂ ਨੂੰ ਅਜੇ ਤੱਕ ਨਹੀਂ ਹੈ, ਤੇ ਤੁਹਾਨੂੰ ਕਿਵੇਂ ਐਕਸੈਪਟ ਕਰਨਗੇ, ਵੀ ਸਾਨੂੰ ਲੜਾਉਣਾ ਚਾਹੁੰਦੇ ਨੇ।
ਜੀ
ਉਹ 'ਚ ਕੋਈ ਸ਼ੱਕ ਨਹੀਂ ਹੈ। ਸਾਡੇ ਵੀ ਕਈਆਂ ਨੇ ਪੂੰਛ ਨੂੰ ਅੱਗ ਲਵਾਈ ਹੁੰਦੀ ਹੈ, ਉਹਨਾਂ ਦਾ ਤੁਸੀਂ ਕੀ ਕਰ ਸਕਦੇ ਹੋ?
ਜੀ।
ਲੇਕਿਨ ਮੈਂ ਸਮਝਦਾ ਕਿ ਵੀ ਉਹਨਾਂ ਨੇ ਇਹ ਹਮਦਰਦ ਨੇ ਸਾਡੀ ਤਹਿਰੀਕ ਦੇ, ਸਾਡੇ ਕਾਜ਼ ਦੇ, ਔਰ ਉਹਨਾਂ ਨੇ ਕਿਹਾ ਵੀ ਆਪਣੇ ਕੌਮ ਨੂੰ ਇਕੱਠਾ ਕਰੋ ਔਰ ਜਿਹੜਾ ਇਕੱਠ ਚੋਂ ਹੀ ਤੁਹਾਡੀ ਤਾਕਤ ਹੈ। ਔਰ ਮੈਂ ਸਮਝਦਾ ਵੀ ਇਕੱਠ ਚੋਂ ਤਾਂ ਤਾਕਤ ਹੈ ਹੀ ਹੈ। ਇਹ ਬੀਬੀ ਆਸਮਾ ਚੀਮਾ ਵਰਗੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ, ਇਹ ਸਾਡੀ ਸਟਰੈਂਥ ਨੇ, ਸਾਡੇ ਵੀਰ ਨੇ ਜਿਹੜੇ ਅਕਸਰ ਸਾਨੂੰ ਲਿਖਦੇ ਨੇ ਵਾਹਗਾ ਪਾਰ ਤੋਂ ਵੀ ਔਰ ਦੁਨੀਆ ਭਰ ਜਿੱਥੇ ਬੈਠੇ ਨੇ ਉੱਥੋਂ ਵੀ। ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਅੱਲਾ ਤੁਹਾਨੂੰ ਖੁਸ਼ ਰੱਖੇ।
ਜੀ
ਵਾਹਿਗੁਰੂ।
ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਕਬੀਰ ਸਾਹਿਬ ਦੇ ਤਿੰਨ ਸ਼ਲੋਕ ਚੁਣੇ ਨੇ।
ਜੀ।
ਪਹਿਲਾ, ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਐ ਕੋਏ, ਅਜੋ ਸੋ ਨਾਉ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ।
ਜੀ।
ਹੁਣ ਜਿਵੇਂ ਸੰਸਾਰ ਭਵ ਸਾਗਰ ਹੈ, ਇਸ ਤੋਂ ਪਾਰ ਜਾਣਾ, ਤੇ ਜਦੋਂ ਤੱਕ ਤੁਸੀਂ ਕੰਢੇ ਨਾ ਲੱਗ ਜਾਓ ਉਦੋਂ ਤੱਕ ਤੁਸੀਂ ਸਮਝ ਕਹਿ ਨਹੀਂ ਸਕਦੇ ਕਿ ਤੁਸੀਂ ਸੁਰੱਖਿਅਤ ਹੁਣ ਹੋ। ਇਸ ਅੱਗ ਤੋਂ, ਵਿਕਾਰਾਂ ਦੀ ਅੱਗ ਤੋਂ, ਮਾਇਆ ਦੀ ਜਾਲ ਚੋਂ ਨਿਕਲ ਗਏ ਹੋ। ਔਰ ਈਵਨ ਇਹ ਉਹਨਾਂ ਲਈ ਵੀ ਜਿਹੜੇ ਧਰਮੀ ਲੋਕ ਨੇ, ਔਰ ਬਹੁਤ ਵਾਰ ਜਿਹੜੇ ਕੋਈ ਅੰਮ੍ਰਿਤ ਵੇਲੇ ਜਾਗਣ ਵਾਲਾ ਹੈ, ਕੋਈ ਨਿਤਨੇਮੀ ਹੈ, ਉਹ ਆਪਣੇ ਆਪ 'ਚ ਇਸ ਕਿਸਮ ਦਾ ਹੰਕਾਰ ਵੀ ਪਾਲਣ ਲੱਗ ਜਾਂਦੇ ਨੇ ਕਿ ਅਸੀਂ ਬਾਕੀਆਂ ਨਾਲੋਂ ਚੰਗੇ ਆ ਇਸ ਮਾਮਲੇ 'ਚ। ਸੋ ਕਬੀਰ ਸਾਹਿਬ ਨੇ ਦੋਨੋਂ ਹੀ ਪਾਰਟ ਲਏ।
ਜੀ
ਇੱਕ ਤਾਂ ਗਰਭ ਦੀ ਗੱਲ ਕੀਤੀ, ਪ੍ਰਾਈਡ, ਹੰਕਾਰ। ਉਹਨਾਂ ਨੇ ਕਿਹਾ ਕਿ ਭਾਈ ਕਬੀਰ ਗਰਬ ਨਾ ਕੀਜੀਏ, ਕਦੇ ਹੰਕਾਰ ਨਾ ਕਰੋ, ਰੰਕ ਨਾ ਹਸੀਐ ਕੋਈ। ਹੁਣ ਰੰਕ ਰਾਜੇ ਦਾ, ਰਾਜਾ ਸਭ ਤੋਂ ਅਮੀਰ ਹੁੰਦਾ ਹੈ, ਸੋਵਰਨ ਹੁੰਦਾ ਹੈ, ਰੰਕ ਸਭ ਤੋਂ ਗਰੀਬ ਹੈ।
ਜੀ।
ਉਹਨਾਂ ਨੇ ਕਿਹਾ ਵੀ ਕਦੇ ਕਿਸੇ ਦੀ ਮੰਦ ਹਾਲੀ ਤੇ ਹੱਸੋ ਨਾ, ਕਿਸੇ ਦੀ ਗੁਰਬਤ ਨੂੰ ਦੇਖ ਕੇ ਮਜ਼ਾਕ ਨਾ ਬਣਾਓ, ਕਦੇ ਕਿਸੇ ਨੂੰ ਜਿਹੜਾ have not ਹੈ ਉਹ ਦੇਖ ਕੇ ਉਸ ਦੇ ਉੱਤੇ ਜਿਹੜਾ ਕੋਈ ਨਾ ਪੱਖੀ ਰਵੱਈਆ ਨਾ ਰੱਖੋ। ਪਤਾ ਨਹੀਂ ਕਦੋਂ ਰਾਜੇ ਨੇ ਰੰਕ ਹੋ ਜਾਣਾ ਤੇ ਕਦੋਂ ਅਕਾਲ ਪੁਰਖ ਦੀ ਖੇਡ ਹੈ ਕਿ ਰੰਕ ਨੇ ਰਾਜਾ ਹੋ ਜਾਣਾ।
ਜੀ।
ਔਰ ਉਹਨਾਂ ਨੇ ਕਿਹਾ ਵੀ ਜਿਵੇਂ ਅਜੇ ਤਾਂ ਸਾਡਾ ਜੀਵਨ ਗੁਜ਼ਰ ਹੈ, ਪਤਾ ਨਹੀਂ ਸਾਡੇ ਨਾਲ ਕੀ ਵਾਪਰਨਾ ਹੈ। ਅਜੋ ਸੋ ਨਾਉ ਸਮੁੰਦਰ ਮੈਂ, ਅਜੇ ਤਾਂ ਜਿਹੜੀ ਸਾਡੀ ਬੋਟ ਹੈ, ਨਾਉ ਹੈ, ਨਾਵ ਹੈ, ਕਿਸ਼ਤੀ ਹੈ, ਉਹ ਅਜੇ ਤਾਂ ਸਮੁੰਦਰ ਦੇ ਵਿੱਚ ਹੈ। ਕਿਆ ਜਾਣੋ ਕਿਆ ਹੋਏ, ਕੱਲ ਨੂੰ ਕੀ ਹੋਣਾ ਅਜੇ ਸਾਨੂੰ ਪਤਾ ਨਹੀਂ। ਦੂਸਰਾ ਸ਼ਲੋਕ ਹੈ, ਕਬੀਰ ਗਰਬ ਨਾ ਕੀਜੀਏ। ਇਹਦੇ ਚ ਹੁਣ ਕਿਸ ਕਿਸ ਚੀਜ਼ ਦਾ ਗਰਬ ਹੈ? ਕਈ ਵਾਰ ਪਾਵਰ ਦਾ, ਰਾਜਾ ਅਮੀਰ, ਫਿਰ ਕਈ ਵਾਰੀ ਸੁਹੱਪਣ ਦਾ, ਕਿਸ ਨੂੰ ਲੱਗਦਾ ਹੈ ਕਿ ਵੀ ਮੈਂ ਇੰਨਾ ਸੋਹਣਾ ਜਾਂ ਮੈਂ ਇੰਨੀ ਸੋਹਣੀ ਹੈ, ਕੋਈ ਮੇਰੇ ਵਰਗਾ ਕੌਣ ਹੈ। ਸੋ ਕਬੀਰ ਸਾਹਿਬ ਯਾਦ ਕਰਵਾਉਂਦੇ ਨੇ, ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਰੰਗ ਕਲਰ ਸੋਹਣਾ, ਸੁਰੰਗ ਸੋਹਣਾ ਰੰਗ, ਸੁਹੱਪਣ।
ਜੀ।
ਕਬੀਰ ਸਾਹਿਬ ਕਹਿੰਦੇ ਨੇ ਕਿ ਆਪਣਾ ਸੋਹਣਾ ਸਰੀਰ ਦੇਖ ਕੇ ਕਦੇ ਹੰਕਾਰ ਚ ਨਾ ਆਓ। ਆਜ ਕਾਲ ਤਜ ਜਾਹੋਗੇ ਜਿਉ ਕਾਂਚਰੀ ਭੁਯੰਗ। ਹੁਣ ਸੱਪ ਜਿਹੜਾ ਹੁੰਦਾ ਹੈ ਉਹ ਕੁਝ ਸਮੇਂ ਬਾਅਦ ਆਪਣੀ ਉਹਦੀ ਸਕਿਨ ਜਿਹੜੀ ਹੈ ਸਾਰੀ ਲੱਥ ਜਾਂਦੀ ਹੈ, ਜਿਸ ਨੂੰ ਅਸੀਂ ਕੁੰਜ ਕਹਿੰਦੇ। ਕਈ ਵਾਰੀ ਬੜੀ ਉਹਦੇ 'ਚ ਉਹ ਜਾਲਦਾਰ ਜਿਹੀ ਹੁੰਦੀ ਹੈ, ਖੂਬਸੂਰਤ ਹੁੰਦੀ ਹੈ, ਤੇ ਸੱਪ ਜਿਹੜਾ ਉਹ ਫਿਰ ਨਵਾਂ ਨਕੋਰ ਹੋ ਕੇ ਉਹਦੇ ਚੋਂ ਨਿਕਲ ਜਾਂਦਾ ਤੇ ਉਹਦੇ ਜਿਹੜੀ ਸਕੇਲਿੰਗ ਹੁੰਦੀ ਹੈ ਸਕਿਨ ਦੀ, ਉਹਨੂੰ ਹੀ ਕੁੰਜ ਕਹਿੰਦੇ ਨੇ, ਭੁਯੰਗ ਸੱਪ ਨੂੰ ਕਹਿੰਦੇ ਨੇ।
ਜੀ।
ਉਹ ਕਹਿੰਦੇ ਨੇ ਵੀ ਜਿਸ ਤਰ੍ਹਾਂ ਸੱਪ ਜਿਹੜਾ ਕੁੰਜ ਛੱਡ ਕੇ ਨਿਕਲ ਜਾਂਦਾ ਵਿੱਚੋਂ, ਇਸੇ ਤਰ੍ਹਾਂ ਜਿਹੜੀ ਸੋਹਣੀ ਦੇਹੀ ਹੈ, ਸੋਹਣਾ ਸਰੀਰ ਹੈ, ਅੱਜ ਸਾਨੂੰ ਬਹੁਤ ਸੋਹਣਾ ਲੱਗਦਾ ਹੈ, ਇਹਨੇ ਤਾਂ ਚਲੇ ਜਾਣਾ, ਇਹਨੇ ਤਾਂ ਇਹ ਤਨ ਹੋਏਗੋ ਭਸਮ ਕੀ ਢੇਰੀ, ਕਿ ਭਾਈ ਇਹ ਤਾਂ ਅਲਟੀਮੇਟਲੀ ਸਵਾਹ ਦਾ ਢੇਰ ਹੈ ਤੇ ਜਾਂ ਮਿੱਟੀ ਦੇ ਨਾਲ ਉਹਨੇ ਮਿੱਟੀ ਹੋ ਜਾਣਾ।
ਜੀ।
ਮਾਟੀ ਕਹੇ ਕੁਮਾਰ ਸੇ ਤੂੰ ਕਿਆ ਰੋਂਦੇ ਮੋਹੇ, ਇੱਕ ਦਿਨ ਐਸਾ ਹੋਏਗਾ ਮੈਂ ਰੋਂਦੂੰਗੀ ਤੋਹੇ। ਕਬੀਰ ਸਾਹਿਬ ਦਾ ਗੁਰਬਾਣੀ 'ਚ ਨਹੀਂ ਹੈ, ਅਦਰਵਾਈਜ਼ ਹੈ ਕਿ ਵੀ ਮਿੱਟੀ ਕੁਮ੍ਹਾਰ ਨੂੰ ਕਹਿ ਰਹੀ ਹੈ ਕਿ ਤੂੰ ਮੈਨੂੰ ਬੜਾ ਮਲ ਮਲ ਕੇ ਜਿਹੜਾ ਬਣਾ ਰਿਹਾ, ਇੱਕ ਦਿਨ ਦੇਖ ਲਈ ਮੇਰਾ ਆਣਾ, ਮੈਂ ਤੈਨੂੰ ਚੁੱਕ ਕੇ ਥੱਲੇ ਸੁੱਟਣਾ, ਕਿ ਵੀ ਮੈਂ ਤੇਰੇ ਉੱਤੇ ਹੋਣਾ, ਕਿ ਵੀ ਸਭ ਕੁਝ ਮਿੱਟੀ 'ਚ ਹੀ ਰਲ ਜਾਂਦਾ।
ਜੀ। ਜੀ।
ਅਖੀਰਲਾ ਸ਼ਲੋਕ ਹੈ ਕਬੀਰ ਲੂਟਣ। ਹੁਣ ਪਹਿਲੇ ਸ਼ਲੋਕ ਹੈ ਕਿ ਹੰਕਾਰ ਨੂੰ ਤਜੋ, ਸੁਹੱਪਣ ਦਾ ਹੰਕਾਰ ਨਾ ਕਰੋ, ਕਦੇ ਤੁਹਾਡੇ ਕੋਲ ਸਾਧਨ ਨੇ ਤੇ ਜਿਨ੍ਹਾਂ ਕੋਲ ਨਹੀਂ ਨੇ ਉਹਨਾਂ ਦਾ ਮਜ਼ਾਕ ਨਾ ਉਡਾਓ, ਔਰ ਇਸ ਸਾਰੇ 'ਚ ਇਸ ਗੱਲ ਨੂੰ ਯਾਦ ਰੱਖੋ ਕਿ ਇਸ ਸਰੀਰ ਨੇ ਅਲਟੀਮੇਟਲੀ ਬਿਨਸ ਜਾਣਾ। ਔਰ ਹੁਣ ਇਹਦੇ 'ਚ ਕਲੀਅਰ ਮੈਸੇਜ ਇਹ ਹੈ, ਕਬੀਰ ਲੂਟਣਾ ਹੈ ਤਾਂ ਲੂਟ ਲੈ, RAM ਨਾਮ ਹੈ ਲੂਟ, ਫਿਰ ਪਾਛੈ ਪਛਤਾਹੋਗੇ ਪ੍ਰਾਨ ਜਾਹੇਂਗੇ ਛੂਟ।
ਲੂਟ ਜਾਏਂਗੇ ਝੂਠ।
ਕਿ ਭਾਈ ਅਲਟੀਮੇਟਲੀ ਇਹੀ ਜੀਵਨ ਹੈ ਜੋ ਤੇਰੇ ਸਾਹਮਣੇ ਲੁੱਟ ਲੈ, RAM ਨਾਮ ਦੀ ਲੁੱਟ ਹੈ, ਇਸ ਨੂੰ ਜਿਹੜਾ ਉਹ ਬੰਨ ਲੈ ਆਪਣੇ ਪੱਲੇ ਇੰਨਾ, ਕਿਉਂਕਿ ਲੁੱਟ ਦਾ ਮਾਲ ਇਹੀ ਹੁੰਦਾ ਨਾ, ਜਿਹੜੇ ਲੁਟੇਰੇ ਲੁੱਟਦੇ ਨੇ ਫਿਰ ਉਹ ਬੰਨ ਕੇ ਦੌੜਦੇ ਨੇ ਕਿ ਵੀ ਇਹਨੂੰ ਸੰਭਾਲ ਲਈਏ, ਕੋਈ ਅੱਗੋਂ ਹੀ ਨਾ ਲੁੱਟ ਕੇ ਲੈ ਜਾਏ।
ਜੀ।
ਸੋ ਇਹਦੇ 'ਚ ਇਹੀ ਹੁੰਦਾ ਹੈ ਕਿ ਵੀ ਜਿਹਨੇ ਫਿਰ ਪਾਇਆ ਉਹਨੇ ਛੁਪਾਇਆ, ਇਹ ਵੀ ਇਸ ਚੋਂ ਹੀ ਨਿਕਲਦਾ ਕਿ ਭਾਈ ਇਹ ਨਾ ਹੋਏ, ਕਿਉਂਕਿ ਜਦੋਂ ਜ਼ਿੰਦਗੀ ਬੀਤ ਜਾਏਗੀ, ਜ਼ਿੰਦਗੀ ਦੇ ਅਖੀਰਲੇ ਪੜਾਅ ਤੇ ਆ ਕੇ ਬੰਦਾ ਕਹੇਗਾ ਕਿ ਮੈਂ ਤਾਂ ਜ਼ਿੰਦਗੀ ਗੁਜ਼ਾਰ ਲਈ, ਮੈਂ ਤਾਂ ਇਸ ਨੂੰ ਲੁੱਟਿਆ ਹੀ ਨਹੀਂ। ਲੁੱਟਣ ਦਾ ਮਤਲਬ ਇਹ ਹੈ ਵੀ ਜਿਸ ਤੁਸੀਂ ਉਮਰ 'ਚ ਹੋ ਉਦੋਂ ਜੇ ਇਸ ਜੀਵਨ ਦੀ ਹਕੀਕਤ ਨੂੰ ਸਮਝ ਲਓ ਕਿ ਸਰੀਰ ਨੇ ਬਿਨਸ ਜਾਣਾ, ਇਹ ਰਹਿਣ ਵਾਲਾ ਨਹੀਂ ਹੈ, ਇਹ ਦੁਨੀਆ ਇੱਕ ਦੁਨੀਆ ਮੁਕਾਮੇ ਫਾਨੀ, ਗੁਰੂ ਨਾਨਕ ਸਾਹਿਬ ਤਹਿਕੀਕ ਦਿਲ ਦਾਨੀ, ਮਮ ਸਰ ਮੂਏ ਅਜ਼ਰਾਇਲ ਗ੍ਰਿਫਤੇ ਦਿਲ ਹੇਚ ਨਾਦਾਨੀ, ਕਿ ਮੇਰੇ ਸਿਰ ਦੇ ਵਾਲ ਮੌਤ ਦੇ ਫਰਿਸ਼ਤੇ ਅਜ਼ਰਾਇਲ ਨੇ ਫੜੇ ਹੋਏ ਨੇ।
ਜੀ।
ਮੈਂ ਜਾਣਾ ਹੀ ਅਲਟੀਮੇਟਲੀ, ਦੁਨੀਆ ਮੁਕਾਮੇ ਫਾਨੀ, ਦੁਨੀਆ ਇੱਕ ਸਰਾਂ ਹੈ। ਤੇ ਜੇ ਇਸ ਗੱਲ ਦੀ ਸਮਝ ਆ ਜਾਏਗੀ ਤਾਂ ਫਿਰ ਰਾਮ ਨਾਮ ਹੈ ਲੂਟ, ਫਿਰ ਰਾਮ ਨਾਮ ਤੋਂ ਬਿਨਾਂ ਹੋਰ ਕਿਸੇ ਗੱਲ ਵੱਲ ਧਿਆਨ ਵੀ ਨਹੀਂ ਜਾਏਗਾ, ਲੱਗੇਗਾ ਕਿ ਭਾਈ ਇਹੀ ਹਕੀਕਤ ਹੈ।
ਜੀ
ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਨੂੰ ਆਪਣੇ ਰਾਏ ਤੇ ਸੁਝਾਅ ਭੇਜੇ ਨੇ। ਤਾਂ ਇਸ ਤਰ੍ਹਾਂ ਭੇਜਦੇ ਰਹਿਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਬਰਾੜ ਸਾਨੂੰ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।